ਲਾਲਾ ਸੁੰਦਰਦਾਸ ਕਪੂਰ ਚੈਰੀਟੇਬਲ ਸੁਸਾਇਟੀ ਵੱਲੋਂ ਸੁੰਦਰ ਆਸ਼ਰਮ ਭੰਗੀ ਚੋ ਪੁਲ ਨੇੜੇ ਇੱਕ ਬਹੁਤ ਹੀ ਨੇਕ ਕੰਮ ਕੀਤਾ ਜਾ ਰਿਹਾ ਹੈ। ਇੱਥੇ ਰੋਟਰੀ I bank ਅਤੇ ਕਾਰਨੀਅਲ ਟਰਾਂਸਪਲਾਂਟ ਸੁਸਾਇਟੀ ਵੱਲੋਂ ਮ੍ਰਿਤਕ ਲੋਕਾਂ ਦੀਆਂ ਅੱਖਾਂ ਦਾਨ ਕਰਕੇ ਲੋੜਵੰਦਾਂ ਦੇ ਜੀਵਨ 'ਚ ਰੋਸ਼ਨੀ ਪਾਈ ਜਾ ਰਹੀ ਹੈ। ਉੱਥੇ ਇਸ ਦੇ ਨਾਲ-ਨਾਲ ਇੱਥੇ ਚੰਗੇ ਭਲੇ ਲੋਕਾਂ ਦੀਆਂ ਅੱਖਾਂ ਤੇ ਲੱਗੀਆਂ ਐਨਕਾਂ ਬਹੁਤ ਹੀ ਪ੍ਰਭਾਵਸ਼ਾਲੀ ਦਵਾਈ ਨਾਲ ਉਤਾਰੀਆਂ ਜਾਂਦੀਆਂ ਹਨ। ਇਹ ਦਵਾਈ ਹਰਿਦੁਆਰ ਤੋਂ ਖਾਸ ਤੌਰ ਤੇ ਮੰਗਵਾਈ ਜਾਂਦੀ ਹੈ ਅਤੇ ਲੋਕ ਭਲਾਈ ਲਈ ਬਿਲਕੁਲ ਮੁਫਤ ਦਿੱਤੀ ਜਾ ਰਹੀ ਹੈ। ਬਹੁਤ ਸਾਰੇ ਲੋਕ ਇਸ ਦਵਾਈ ਨਾਲ ਆਪਣੀ ਨਜ਼ਰ ਵਿੱਚ ਸੁਧਾਰ ਮਹਿਸੂਸ ਕਰ ਚੁੱਕੇ ਹਨ। ਜੇ ਤੁਸੀਂ ਵੀ ਇਸ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਹੁਸ਼ਿਆਰਪੁਰ ਦੇ ਭੰਗੀ ਚੋ ਪੁਲ ਨੇੜੇ ਸੁੰਦਰ ਆਸ਼ਰਮ 'ਚ ਸਵੇਰੇ ਨੌਂ ਵਜੇ ਤੋਂ ਦੁਪਹਿਰ ਦੋ ਵਜੇ ਤੱਕ ਪਹੁੰਚ ਕੇ ਆਧਾਰ ਕਾਰਡ ਦਿਖਾ ਕੇ ਮੁਫਤ ਦਵਾਈ ਪ੍ਰਾਪਤ ਕਰ ਸਕਦੇ ਹੋ। ਇਹ ਸੇਵਾ ਪੂਰੀ ਤਰ੍ਹਾਂ ਜਨਹਿਤ ਲਈ ਹੈ।
ਸਰ, ਇਹ ਦਵਾਈ ਰਿਸ਼ੀਕੇਸ਼ ਤੋਂ ਸਾਨੂੰ ਭੇਜੀ ਜਾਂਦੀ ਹੈ ਜੀ। ਇੱਕ ਸੰਨਿਆਸੀ ਨੇ ਉੱਥੇ, ਉਹਨਾਂ ਨੇ ਕਿਹਾ ਕਿ ਹਜ਼ਾਰਾਂ ਸਾਲ ਪਹਿਲਾਂ ਗ੍ਰੰਥਾਂ ਦੇ ਵਿੱਚੋਂ ਇਸ ਦਵਾਈ ਦਾ ਫਾਰਮੂਲਾ ਲਿੱਤਾ, ਜਿਹਦੇ 'ਚ ਕੁਝ ਨਹੀਂ ਹੈ, ਸਿਰਫ ਗੰਗਾ ਜਲ ਔਰ ਕੇਸਰ ਦੇ ਨਾਲ ਬਣਾਈ ਗਈ ਹੈ। ਕਿਸੇ ਕਿਸਮ ਦੀ ਉਹਦੇ 'ਚ ਕੋਈ ਮੈਡੀਸਨ, ਕੋਈ ਐਸਿਡ ਨਹੀਂ ਟੱਚ ਕੀਤਾ ਗਿਆ। ਔਰ ਉਹ ਉਹਨਾਂ ਦੇ ਲਿਹਾਜ਼ ਦੇ ਨਾਲ ਜੋ ਅਸੀਂ ਦੇਖਦੇ ਹਾਂ ਕਿ ਸੈਂਕੜੇ ਲੋਕ ਇਹਨੂੰ ਰਿਪੀਟ ਕਰ ਰਹੇ ਹੈ। ਔਰ ਉਹ ਕਹਿੰਦੇ ਕਿ ਜਦੋਂ ਮਾਤਾ ਸੰਨਿਆਸੀ ਜੀ ਦੱਸਦੇ ਸੀ ਕਿ ਜਦੋਂ ਤੁਸੀਂ ਇਹਨੂੰ ਪਾਓਗੇ ਤੇ ਅੱਖਾਂ ਸਾਫ਼ ਹੋਣਗੀਆਂ, ਅੱਖਾਂ ਸਾਫ਼ ਹੋਣ ਨਾਲ ਅੱਖਾਂ ਦੀਆਂ ਜਿਹੜੀਆਂ ਕੋਈ ਬਿਮਾਰੀਆਂ ਉਹ ਖਤਮ ਹੋਣਗੀਆਂ। ਲੇਕਿਨ ਪੇਸ਼ੈਂਟ ਵੀ ਸਾਨੂੰ ਅੱਜ ਇਹ ਕਹਿੰਦੇ ਆ ਕੇ ਕਿ ਸਾਡੀ ਇਹ ਬੜੀ ਬੜੀ ਪੁਰਾਣੀਆਂ ਜਿਹੜੀਆਂ ਐਨਕਾਂ ਹੈ, ਜੇ ਲੰਬੇ ਪਾਉਣ ਨਾਲ, ਜੇ ਕੋਈ ਮਹੀਨਾ, ਦੋ ਮਹੀਨੇ ਜਾਂ ਇੱਕ ਸ਼ੀਸ਼ੀ, ਦੋ ਸ਼ੀਸ਼ੀ ਨਹੀਂ, ਪੰਜ ਛੇ ਮਹੀਨੇ ਪਾਉਣ ਨਾਲ ਇਹਦੀਆਂ ਐਨਕ ਵੀ ਜਿਹੜੀ ਹੈ ਉਹ ਉਤਰਦੀ ਦੇਖੀ ਹੈ ਪੇਸ਼ੈਂਟ ਨੇ ਔਰ ਨੰਬਰ ਵੀ ਘੱਟ ਹੁੰਦਾ ਦੇਖਿਆ। ਔਰ ਇਹਦੀ ਕੋਈ ਐਕਸਪਾਇਰੀ ਨਹੀਂ ਹੈ, ਇਹ ਮੈਡੀਸਨ ਦੀ ਕੋਈ ਐਕਸਪਾਇਰੀ ਨਹੀਂ ਹੈ। ਔਰ ਇਹਨੂੰ ਰਾਤ ਨੂੰ ਸੌਣ ਵੇਲੇ ਇੱਕ ਇੱਕ ਡ੍ਰੌਪ ਪਾਣੀ।
ਤੇ ਇਸ ਦਵਾਈ ਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਪਾ
ਹਰ ਕੋਈ ਪਾ ਸਕਦਾ। ਔਰ ਈਵਨ ਸੰਨਿਆਸੀ ਜੀ ਨੇ Health Department, Government of India ਕੋਲੋਂ ਵੀ ਸਰਟੀਫਾਈ ਕਰਵਾਇਆ ਹੋਇਆ ਕਿ ਇਹਦਾ ਕੋਈ ਆਫਟਰ ਇਫੈਕਟ ਨਹੀਂ ਹੈ, ਕਿਉਂਕਿ ਇਹਦੇ ਚ ਗੰਗਾ ਜਲ ਤੋਂ ਇਲਾਵਾ ਕੁਝ ਹੈ ਹੀ ਨਹੀਂ ਇਸ ਕਰਕੇ।
ਇਹ ਬਿਲਕੁਲ ਨਿਸ਼ੁਲਕ ਹੈਗੀ ਆ?
ਬਿਲਕੁਲ ਨਿਸ਼ੁਲਕ ਹੈ ਜੀ।
ਤੇ ਅਗਰ ਕਿਸੇ ਨੇ ਲੈਣੀ ਹੋਵੇ ਤੇ ਕਿੱਥੇ ਪਹੁੰਚੇਗੀ?
ਉਹ ਸੁੰਦਰ ਆਸ਼ਰਮ ਜਿਹੜਾ ਚੋ ਪਾਰ ਕਰਦੇ ਹੀ ਗੋ- ਅਮ ਰੋਸ਼ਨ ਲਾਲ ਪੇਂਟ ਦੇ ਸਾਹਮਣੇ ਹੈ। ਉੱਥੇ ਸਵੇਰੇ ਸਾਢੇ ਦਸ ਤੋਂ ਲੱਗ ਕੇ ਡੇਢ ਵਜੇ ਤੱਕ। ਉੱਥੇ ਅ- ਆਧਾਰ ਕਾਰਡ ਲੈ ਕੇ ਆਏ, ਉਹਦਾ ਆਧਾਰ ਕਾਰਡ ਲੈ ਕੇ ਬਕਾਇਦਾ ਰਜਿਸਟਰ ਕਰਕੇ, ਮੋਬਾਈਲ ਨੰਬਰ ਲਿਖ ਕੇ, ਸਾਈਨ ਕਰਾ ਕੇ ਦਿੱਤੀ ਜਾਂਦੀ।